ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਖਬਰ ਨਿਕਲ ਕੇ ਆ ਰਹੀ ਹੈ। ਕੈਨੇਡਾ ਵਿੱਚ ਹੋਏ ਤਾਜ਼ੇ ਸਰਵੇਖਣਾਂ ਦੇ ਅੰਦਰ ਜੋ ਪੋਲ ਦਰਸਾਉਂਦੇ ਨੇ ਕਿ ਕੈਨੇਡੀਅਨ ਪ੍ਰਧਾਨ ਮੰਤਰੀ justin trudeau ਤੇ ਉਹਨਾਂ ਦੀ ਪਾਰਟੀ ਤੇ ਖਟਾਸ ਦੇ ਬੱਦਲ ਛਾ ਗਏ ਨੇ। ਟਰੂਡੋ ਲਿਬਰਲ ਇਸ ਹਫ਼ਤੇ ਦਾਨ ਦੇ ਬਦਲੇ ਸਨੀ ਵੇਵਜ਼ ਬੀਚ ਤੌਲੀਏ ਦੀ ਪੇਸ਼ਕਸ਼ ਕਰ ਰਹੇ ਨੇ। ਸ਼ਾਇਦ ਉਹਨਾਂ ਨੂੰ ਇਹ ਅਹਿਸਾਸ ਨਹੀਂ ਹੈ ਕਿ ਗਰਮੀਆਂ ਦਾ ਅੰਤ ਹੋ ਰਿਹਾ ਤੇ ਉਸੇ ਤਰ੍ਹਾਂ justin trudeau ਅਤੇ ਉਹਨਾਂ ਦੀ ਪਾਰਟੀ ਪ੍ਰਤੀ ਕੈਨੇਡੀਅਨਾਂ ਦੀ ਸਹਿਣਸ਼ੀਲਤਾ ਵੀ ਤੇ ਘਟਦੀ ਨਜ਼ਰ ਆ ਰਹੀ ਹੈ। ਲੇਜ਼ਰ ਤੋਂ ਪੋਸਟ ਮੀਡੀਆ ਲਈ ਤਾਜ਼ਾ ਪੋਲ ਟਰੂਡੋ ਦੇ ਲਿਬਰਲਾਂ ਅਤੇ pierre poilievre ਅਤੇ ਕੰਜ਼ਰਵੇਟਿਵਾਂ ਵਿਚਕਾਰ ਅਠਾਰਾਂ ਪੁਆਇੰਟ ਦਾ ਅੰਤਰ ਦਰਸਾਉਂਦਾ ਹੈ। ਜੇਕਰ ਅੱਜ ਚੋਣ ਹੁੰਦੀ ਹੈ ਤਾਂ ਤਰਤਾਲੀ ਪਰਸੈਂਟ ਲੋਕਾਂ ਦਾ ਕਹਿਣਾ ਕਿ ਉਹ ਕੰਜ਼ਰਵੇਟਿਵ ਨੂੰ ਵੋਟ ਪਾਉਣਗੇ, ਪੱਚੀ ਪਰਸੈਂਟ ਲੋਕਾਂ ਦਾ ਕਹਿਣਾ ਕਿ ਉਹ ਲਿਬਰਲ ਨੂੰ ਵੋਟ ਪਾਉਣਗੇ ਅਤੇ ਪੰਦਰਾਂ ਪਰਸੈਂਟ ਐਨ ਡੀ ਪੀ ਨੂੰ ਵੋਟ ਪਾਉਣਗੇ। ਇੱਥੇ ਕੋਈ ਖੇਤਰ ਜਾਂ ਜਨਸੰਖਿਆ ਸਮੂਹ ਨਹੀਂ, ਇੱਥੇ ਟਰੂਡੋ ਦੇ ਲਿਬਰਲ ਆਗੂ ਅਗਵਾਈ ਕਰ ਰਹੇ ਨੇ। ਪੋਲੀਵਰ ਤੇ ਉਸ ਦੀ ਟੀਮ ਨੂੰ ਸਿਰਫ ਬਾਈ ਪਰਸੈਂਟ ਮਰਦਾਂ ਅਤੇ ਸਤਾਈ ਪਰਸੈਂਟ ਔਰਤਾਂ ਦੇ ਮੁਕਾਬਲੇ ਸੰਤਾਲੀ ਪਰਸੈਂਟ ਮਰਦ ਅਤੇ ਚਾਲੀ ਪਰਸੈਂਟ ਔਰਤਾਂ ਦਾ ਸਮਰਥਨ ਹੈ, ਜੋ ਕਹਿੰਦੇ ਨੇ ਕਿ ਉਹ ਲਿਬਰਲ ਨੂੰ ਵੋਟ ਪਾਉਣਗੇ। ਅਠਾਰਾਂ ਤੋਂ ਚੌਂਤੀ ਸਾਲ ਦੀ ਉਮਰ ਦੇ ਲੋਕਾਂ ਵਿੱਚੋਂ ਇੱਕ ਸਮੂਹ ਜੋ ਅਕਸਰ ਐਨ ਡੀ ਪੀ ਜਾਂ ਲਿਬਰਲ ਵੱਲ ਝੁਕਦਾ ਹੈ, ਚਾਲੀ ਪਰਸੈਂਟ ਕਹਿੰਦੇ ਨੇ ਕਿ ਉਹ ਇੱਕੀ ਪਰਸੈਂਟ ਦੇ ਮੁਕਾਬਲੇ ਕੰਜ਼ਰਵੇਟਿਵ ਨੂੰ ਵੋਟ ਪਾਉਣਗੇ, ਜੋ ਕਹਿੰਦੇ ਨੇ ਕਿ ਲਿਬਰਲ ਅਤੇ ਇੱਕੀ ਪਰਸੈਂਟ ਜੋ ਕਹਿੰਦੇ ਨੇ ਕਿ ਐਨ ਡੀ ਪੀ ਨੂੰ ਵੋਟ ਪਾਉਣਗੇ। ਜੇਕਰ ਇਹ ਪਚਵੰਜਾ ਸਾਲ ਤੋਂ ਵੱਧ ਉਮਰ ਦੀਆਂ ਔਰਤਾਂ ਲਈ ਨਾ ਹੁੰਦੀ, ਟਰੂਡੋ ਦੀ ਸਭ ਤੋਂ ਵਧੀਆ ਪ੍ਰਦਰਸ਼ਨ ਕਰਨ ਵਾਲੀ ਜਨਸੰਖਿਆ ਅਤੇ ਇੱਕ ਜੋ ਉਹ ਅਜੇ ਵੀ ਨਹੀਂ ਜਿੱਤ ਰਿਹਾ, ਤਾਂ ਲਿਬਰਲ ਵੀਹ ਪਰਸੈਂਟ ਵੋਟਾਂ ਦੇ ਸਮਰਥਨ ਦੇ ਨੇੜੇ ਹੋ ਕੇ ਬਹਿ ਜਾਣਗੇ। ਤੇ ਉੱਥੇ ਦੱਸ ਦਈਏ ਕਿ ਵੋਟਰ ਟਰੂਡੋ ਸਰਕਾਰ ਤੋਂ ਥੱਕ ਚੁੱਕੇ ਨੇ। ਸਨੀ ਵੇਵਸ ਬੀਚ ਤੌਲੀਏ ਦੀ ਪੇਸ਼ਕਸ਼ ਇਸ ਨੂੰ ਬਚਣ ਵਾਲੀ ਨਹੀਂ ਹੈ। ਲਿੰਗਰ ਨੇ ਕੈਨੇਡੀਅਨ ਤੋਂ ਟਰੂਡੋ ਸਰਕਾਰ ਪ੍ਰਤੀ ਉਹਨਾਂ ਦੀ ਸੰਤੁਸ਼ਟੀ ਦਾ ਪੱਧਰ ਪੁੱਛਿਆ ਅਤੇ ਪਾਇਆ ਕਿ ਸਿਰਫ ਚਾਰ ਪਰਸੈਂਟ ਨੇ ਕਿਹਾ ਕਿ ਉਹ ਬਹੁਤ ਸਪਸ਼ਟ ਨੇ, ਜਦਕਿ ਚਾਲੀ ਪਰਸੈਂਟ ਨੇ ਕਿਹਾ ਕਿ ਬਹੁਤ ਅਸੰਤੁਸ਼ਟ ਨੇ। ਟਰੂਡੋ ਇਸ ਹਫ਼ਤੇ ਕੰਮ ਤੇ ਵਾਪਸ ਆਏ ਨੇ, ਜੋ ਕਿ ਲੜਾਈ ਦੇ ਰੂਪ ਵਿੱਚ ਇੱਕ ਨੇਤਾ ਦੀ ਤਰ੍ਹਾਂ ਦਿਖਾਈ ਦੇ ਰਿਹਾ ਹੈ। ਉਹ ਜੋਸ਼ ਨਾਲ ਭਰਪੂਰ ਨੇ ਅਤੇ ਪੀਅਰ ਪੋਲੀਵਰ ਨਾਲ ਮੁਕਾਬਲਾ ਕਰਨਾ ਚਾਹੁੰਦੇ ਨੇ। ਇਸ ਲਈ ਮੈਂ ਲਿਖਿਆ ਕਿ ਕੰਜ਼ਰਵੇਟਿਵਾਂ ਲਈ ਟਰੂਡੋ ਅਤੇ ਅਗਲੀ ਸਰਕਾਰ ਚੋਣਾਂ ਦੇ ਵਿੱਚ ਕੀ ਸਰਕਾਰ ਹੋਵੇਗਾ, ਇਹ ਇੱਕ ਵੱਡੀ ਦੇਖਣ ਵਾਲੀ ਗੱਲ ਹੋਵੇਗੀ।
ਉਸਨੇ ਸਾਲਟ ਸਿਟੀ ਵਿੱਚ ਸਟੀਲ ਵਰਕਰਾਂ ਨਾਲ ਜਿੱਥੇ ਮੁਲਾਕਾਤ ਕਰਨ ਤੋਂ ਪਹਿਲਾਂ ਹੈਲੀਫੈਕਸ ਵਿੱਚ ਸਮਾਗਮਾਂ ਵਰਗੀਆਂ ਮੁਹਿੰਮਾਂ ਵਿੱਚ ਹਫ਼ਤਾ ਬਿਤਾਇਆ, ਬਜ਼ੁਰਗਾਂ ਤੇ ਪ੍ਰੀਮੀਅਰ ਵੈਬ ਕਿਊਨਿਊ ਨੂੰ ਮਿਲਣ ਲਈ ਵਿਨੀਪੈਗ ਵਿੱਚ ਗਏ ਅਤੇ ਮੈਰੀ ਟਰੂਡੋ ਇੱਕ ਮਿਸ਼ਨ ਤੇ ਇੱਕ ਆਦਮੀ ਵਾਂਗ ਕੰਮ ਕਰ ਰਿਹਾ ਅਤੇ ਇੱਕ ਅਜਿਹਾ ਵਿਅਕਤੀ ਜਿਸ ਨੇ ਚੋਣਾਂ ਵਿੱਚ ਦੋਹਰੇ ਅੰਕਾਂ ਦੀ ਘਾਟ ਨਹੀਂ ਵੇਖੀ ਜਾਂ ਕਿ ਉਹਨਾਂ ਨੂੰ ਨਜ਼ਰ ਅੰਦਾਜ਼ ਕਰਨ ਦੀ ਚੋਣ ਕਰ ਰਿਹਾ ਹੈ। ਅਜਿਹਾ ਨਹੀਂ ਲੱਗ ਰਿਹਾ ਕਿ ਅਕਤੂਬਰ ਦੋ ਹਜ਼ਾਰ ਪੱਚੀ ਤੋਂ ਪਹਿਲਾਂ ਵੋਟਰਾਂ ਨੂੰ ਬੈਲਟ ਬਾਕਸ, ਜਿੱਥੇ ਖਾਸ ਕਰਕੇ ਆਪਣੇ ਆਪ ਨੂੰ ਪ੍ਰਗਟ ਕਰਨ ਦਾ ਮੌਕਾ ਮਿਲੇਗਾ, ਨੇ ਚੋਣਾਂ ਵਿੱਚ ਉਸ ਦੀ ਜਾਂ ਉਸ ਦੀ ਪਾਰਟੀ ਦੀ ਮਦਦ ਨਹੀਂ ਕੀਤੀ। ਦੋ ਉਪ ਚੋਣਾਂ ਹੋਣਗੀਆਂ, ਹਾਲਾਂਕਿ ਜਿੱਥੇ ਵੋਟਰਾਂ ਨੇ ਆਪਣੇ ਆਪ ਨੂੰ ਪ੍ਰਗਟ ਕਰਨ ਦਾ ਇੱਕ ਮੌਕਾ ਹਾਸਲ ਕਰ ਲਿੱਤਾ ਤੇ ਲਿਬਰਲ ਦੇ ਦੋਨਾਂ ਨੂੰ ਗਵਾ ਸਕਦੇ ਨੇ। ਵਿਨੀਪੈਗ ਦੇ ਉੱਤਰ ਵਿੱਚ, ਖਾਸ ਕਰਕੇ ਪੂਰਬੀ ਹਿੱਸੇ ਵਿੱਚ ਸਥਿਤ ਐਲਮਨਵੁੱਡ ਤੇ ਟਾਸਕ ਟਰਾਂਸਕੋਨਾ ਵਿੱਚ ਇਹ ਕੰਜ਼ਰਵੇਟਿਵ ਅਤੇ ਐਨਡੀਪੀ ਵਿਚਕਾਰ ਲੜਾਈ ਹੋਵੇਗੀ। ਦੋ ਹਜ਼ਾਰ ਪੰਦਰਾਂ ਤੋਂ ਐਨਡੀਪੀ ਦੇ ਡੈਨੀਅਲ ਬਲੈਕੀ ਨੇ ਇਸ ਸਾਲ ਦੇ ਸ਼ੁਰੂ ਵਿੱਚ ਨਵੀਂ ਐਨਡੀਪੀ ਸੂਬੇ ਸਰਕਾਰ ਲਈ ਕੰਮ ਕਰਨ ਲਈ ਆਪਣਾ ਅਹੁਦਾ ਛੱਡਣ ਤੱਕ ਇੱਕ ਸਵਾਰੀ ਸੰਭਾਲੀ ਸੀ। ਕੰਜ਼ਰਵੇਟਿਵ ਨੇ ਦੋ ਹਜ਼ਾਰ ਗਿਆਰਾਂ ਤੇ ਦੋ ਹਜ਼ਾਰ ਪੰਦਰਾਂ ਤੱਕ ਰਾਈਡਿੰਗ ਕੀਤੀ ਸੀ, ਨੇ ਕੋਲਿਨ ਰੋਨਾਲਡੋਸ ਇਲੈਕਟ੍ਰੀਸ਼ੀਅਨ ਅਤੇ ਇਲੈਕਟ੍ਰੀਸ਼ੀਅਨ ਵਰਕਰ ਅਤੇ ਅੰਤਰਰਾਸ਼ਟਰੀ ਬ੍ਰਦਰਹੁੱਡ ਦੇ ਮੈਂਬਰਾਂ ਨੂੰ ਨਾਮਜ਼ਦ ਕੀਤਾ। ਐਨਡੀਪੀ, ਜੋ ਕਿ ਆਪਣੀ ਇੱਕ ਰਵਾਇਤੀ ਸੀਟ ਰੱਖਣਾ ਚਾਹੁੰਦੀ ਹੈ, ਨੇ ਸਥਾਨਕ ਵਪਾਰ ਸੁਧਾਰ ਸੰਘ ਦੀ ਕਾਰਜਕਾਰੀ ਨਿਰਦੇਸ਼ਕ ਲੀਲਾ ਡਾਂਸ ਦੇ ਨਾਲ ਨਾਮਜ਼ਦ ਕੀਤਾ ਤੇ ਐਲਮਨਵੁੱਡ ਟਾਸਕੋਨਾ ਵਿੱਚ ਲਿਬਰਲਾਂ ਦਾ ਕੋਈ ਮੌਕਾ ਨਹੀਂ ਹੈ, ਪਰ ਲਾਸਾਲੇ ਐਮਰਾਲਡ ਵਾਰਡਨ, ਇੱਕ ਮਾਂਟਰੀਅਲ ਦੀ ਸਵਾਰੀ, ਇਸ ਸੀਟ ਦੇ ਉੱਪਰ ਨੇ। ਹਾਲ ਹੀ ਵਿੱਚ ਕੈਬਨਿਟ ਮੰਤਰੀ ਡੇਵਿਡ ਲੈਮੇਟੀ ਦੁਆਰਾ ਆਯੋਜਿਤ ਕੀਤੀ ਗਈ ਵਿੱਚ ਲਿਬਰਲ ਘਬਰਾ ਗਏ ਸਨ। ਤੇ ਦੱਸ ਦਈਏ ਕਿ ਐਨਡੀਪੀ ਦੇ ਗ੍ਰੇਗ ਸੋਵੇ, ਇੱਕ ਸਥਾਨਕ ਸਿਟੀ ਕੌਂਸਲਰ ਨੂੰ ਨਾਮਜ਼ਦ ਕੀਤਾ ਗਿਆ, ਜੋ ਇਸ ਸੀਟ ਤੇ ਬਹੁਤ ਜ਼ਿਆਦਾ ਕਬਜ਼ਾ ਕਰ ਸਕਦਾ ਸੀ, ਜੋ ਇੱਕ ਵਾਰ ਪਾਲ ਮਾਰਟਿਨ ਕੋਲ ਸੀ। ਲਿਬਰਲਾਂ ਦੇ ਸੋਵੇਂ ਦੇ ਖਿਲਾਫ ਜਾਣ ਲਈ ਇੱਕ ਸਥਾਨਕ ਬੋਰੋ ਕੌਂਸਲ ਨੂੰ ਨਾਮਜ਼ਦ ਕੀਤਾ ਗਿਆ, ਪਰ ਇਸ ਹਫ਼ਤੇ ਇਹ ਮੁਹਿੰਮ ਕੁਝ ਮਾੜੀਆਂ ਸੁਰਖੀਆਂ ਨਾਲ ਮੁਸ਼ਕਲ ਵਿੱਚ ਪੈ ਚੁੱਕੀ ਹੈ। ਟਰੂਡੋ ਨੂੰ ਪੰਜਾਹ ਤੋਂ ਵੱਧ ਲਿਬਰਲ ਸਿਆਸੀ ਅਮਲੇ ਦੇ ਦਸਤਖਤ ਵਾਲਾ ਇੱਕ ਪੱਤਰ ਭੇਜਿਆ ਗਿਆ, ਜਿਸ ਵਿੱਚ ਕਿਹਾ ਗਿਆ ਕਿ ਉਹ ਇਜ਼ਰਾਈਲ ਜਾਂ ਗਾਜ਼ਾ ਬਾਰੇ ਪਾਰਟੀ ਦੀ ਨੀਤੀ ਵਿੱਚ ਬਦਲਾਅ ਹੋਣ ਤੱਕ ਉਪ ਚੋਣਾਂ ਵਿੱਚ ਅਜੇ ਕੰਮ ਨਹੀਂ ਕਰਨਗੇ।
ਆਮ ਸਮਿਆਂ ਦੇ ਵਿੱਚ ਜਿੱਥੇ ਖਾਸ ਤੌਰ ਤੇ ਪਾਰਟੀ ਦੇ ਖਿਲਾਫ ਜਨਤਕ ਸਟੈਂਡਰਡ ਲੈਣ ਅਤੇ ਫਿਰ ਇਸ ਨੂੰ ਮੀਡੀਆ ਵਿੱਚ ਲੀਕ ਕਰਨ ਇੱਕ ਗੋਲੀਬਾਰੀ ਅਪਰਾਧ ਹੋਵੇਗਾ। ਟਰੂਡੋ ਲਿਬਰਲਾਂ ਲਈ ਇਹ ਆਮ ਸਮੇਂ ਨਹੀਂ ਹਨ, ਇਹ ਸਨੀ ਵੇਵਸ ਦੇ ਦਿਨ ਨਹੀਂ ਹਨ। ਅਜਿਹਾ ਲੱਗ ਰਿਹਾ ਹੈ ਕਿ ਟਰੂਡੋ ਨੂੰ ਛੱਡ ਕੇ ਹਰ ਕੋਈ ਇਸ ਗੱਲ ਦਾ ਪਤਾ ਲਗਾ ਚੁੱਕਿਆ। ਹੁਣ ਵੇਖਣਾ ਹੋਵੇਗਾ ਕਿ ਇਹਨਾਂ ਚੋਣਾਂ ਦੇ ਵਿੱਚ ਆਉਣ ਵਾਲੇ ਦਿਨਾਂ 'ਚ ਟਰੂਡੋ ਦੀ ਪਾਰਟੀ ਬਾਜ਼ੀ ਮਾਰਦੀ ਹੈ ਜਾਂ ਫਿਰ ਕੰਜ਼ਰਵੇਟਿਵ ਇਸ ਸੀਟ ਦੇ ਉੱਪਰ ਕਾਬਜ਼ ਹੁੰਦੇ ਨੇ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਉਹ ਖਬਰਾਂ ਵੀ ਇਸੇ ਤਰ੍ਹਾਂ ਤੁਹਾਡੇ ਨਾਲ ਚੱਲਣਗੀਆਂ। ਦੇਸ਼ ਦੁਨੀਆ ਦੀਆਂ ਤਮਾਮ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।